ਲਿਆਈਂਦਾ ਮਾੜਾ ਸਮਾਨ ਜਿਹੜਾ ਪਿਆ ਇਹ।
ਸਮਾਨ ਲਿਆਵਾਂ।
ਚੱਕ ਵੀ ਰੱਖ ਦੀ ਇੱਕ ਦੋ ਹੋਰ।
ਆ ਵੀ ਜਿਹੜਾ ਲੱਗਿਆ ਇਹਨੂੰ ਫਿਰ ਜਾਣ ਦੇ ਭੈਣ।
ਨਾ ਨਾ, ਇਹਦਾ ਪਾਣੀ ਪਾਣੀ ਖਰਾਬ ਨਹੀਂ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਮੋਹਾਲੀ ਦੇ ਨੇੜੇ, ਜੋ ਕਿ ਪੁਆਧ ਇਲਾਕਾ, ਇਹ ਉਹ ਨਗਰ ਨੇ, ਪੈਂਤੀ ਚਾਲੀ ਨਗਰ ਨੇ, ਜਿਨ੍ਹਾਂ ਨਗਰਾਂ ਨੇ ਜਦੋਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਬਾਰਡਰਾਂ ਤੇ ਜਾ ਕੇ ਮੋਰਚੇ ਲਾਏ ਸਨ ਤੇ ਇਸ ਇਲਾਕੇ ਦੀ ਸੰਗਤ ਨੇ ਬਹੁਤ ਵੱਡੇ ਪੱਧਰ ਤੇ ਲੰਗਰਾਂ ਦੀ ਸੇਵਾ ਕੀਤੀ ਸੀ। ਤੇ ਅੱਜ ਵੀ ਅਸੀਂ ਇੱਥੇ ਹੁਣ ਰਾਏਪੁਰ ਪਿੰਡ ਦੇ ਵਿੱਚ ਖੜੇ ਹਾਂ ਤੇ ਇਹ ਸੰਗਤ ਜਿਹੜੀ ਆ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਮਿਰਚ, ਮਸਾਲੇ, ਟੋਪੀਏ, ਬਰਤਨ, ਹਰ ਚੀਜ਼, ਪਾਣੀ ਦੇ ਡਰਮ, ਦੁੱਧ ਇਕੱਠਾ ਕਰਕੇ ਸਾਰਾ ਜਿਹੜਾ ਇਹ ਹੁਣ ਬਾਰਡਰ ਦੇ ਉੱਤੇ ਲੈ ਕੇ ਤੇ ਇਹ ਜਾ ਰਹੇ ਨੇ। ਤੇ ਸੋ ਜਿੱਥੇ ਸਰਕਾਰ ਸਾਡੇ ਉੱਥੇ ਰੋਕਾਂ ਲਾਉਣ ਵਾਸਤੇ ਰਸਤੇ ਬੰਦ ਕਰ ਦਿੱਤੇ ਨੇ, ਅੱਠ ਅੱਠ ਫੁੱਟ ਦੀਆਂ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰਤੀਆਂ ਨੇ ਅਤੇ ਸਰੀਆ ਗੱਡਤੇ ਨੇ, ਉੱਥੇ ਪੰਜਾਬ ਪੁਲਿਸ, ਜਿਹੜੀ ਹਰਿਆਣਾ ਪੁਲਿਸ, ਸੀਆਰਪੀ, ਬੀਐਸਐਫ ਫੋਰਸਾਂ ਲਾਈਆਂ ਨੇ। ਉਸ ਦੇ ਨਾਲ ਨਾਲ ਇਹ ਜਿਹੜਾ ਸਾਡੇ ਵੱਲੋਂ ਵੀ ਜਿਹੜੀਆਂ ਸਾਡੇ ਕਿਸਾਨਾਂ ਵੱਲੋਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਆਹ ਤੁਸੀਂ ਵੇਖ ਸਕਦੇ ਹੋ। ਤੇ ਕੈਮਰਾ ਜਿਹੜਾ ਮੈਂ ਕਹਾਂਗਾ ਘੁਮਾ ਦਿਓ ਇਹ। ਔਰ ਇੱਕ ਬੇਨਤੀ ਮੈਂ ਬਹੁਤ ਜ਼ਰੂਰੀ ਆਪਣੇ ਕਿਸਾਨ ਵੀਰਾਂ ਨੂੰ ਇਹ ਗੱਲ ਕਰ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਇਤਿਹਾਸ ਨੂੰ ਸਨਮੁਖ ਰੱਖ ਕੇ, ਯਾਦ ਕਰਕੇ ਕਿ ਜਿਸ ਵਕਤ ਗੁਰੂ ਨਾਨਕ ਪਾਤਸ਼ਾਹ ਇਸ ਮਾਤਲੋਕ ਤੇ ਆਉਂਦੇ ਨੇ ਤੇ ਉਹਨਾਂ ਨੇ ਅਕਾਲ ਪੁਰਖ ਨੂੰ ਵੀ ਇਹ ਗੱਲ ਕਹੀ ਸੀ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉਹੀ ਹਾਲਾਤ ਅੱਜ ਬਣੇ ਹੋਏ ਨੇ। ਅੱਜ ਦੇਸ਼ ਦੇ ਹੁਕਮਰਾਨ, ਦਿੱਲੀ ਤਖਤ ਤੇ ਬੈਠੀ ਮੋਦੀ ਸਰਕਾਰ ਇਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਮਿਹਨਤਕਸ਼ਾਂ ਦੇ ਨਾਲ ਤੇ ਜਿੰਨੇ ਵੀ, ਚਾਹੇ ਉਹ ਟਰਾਂਸਪੋਰਟਰ ਨੇ, ਚਾਹੇ ਉਹ ਛੋਟੇ ਦੁਕਾਨਦਾਰ ਨੇ, ਚਾਹੇ ਕੁਝ ਕੋਈ ਵੀ ਮੁਲਾਜ਼ਮ ਨੇ, ਹਰ ਵਰਗ ਦੇ ਲੋਕਾਂ ਦੇ ਨਾਲ ਇਹ ਬਹੁਤ ਜ਼ਬਰਦਸਤ ਧੱਕਾ ਕਰ ਰਹੀ ਆ। ਤੇ ਮੇਰੀ ਬੇਨਤੀ ਆ ਕਿ ਜਿਹੜਾ ਅੱਜ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਾ ਰਹੇ ਆ ਤੇ ਅਸੀਂ ਇੱਕੋ ਇੱਕ ਬੇਨਤੀ ਕਰਦੇ ਆ ਕਿ ਤੁਸੀਂ ਜਿਹੜਾ ਹੈ ਉਹ ਆਪਣੇ ਇਤਿਹਾਸ ਨੂੰ ਸਨਮੁਖ ਰੱਖਦਿਆਂ ਯਾਦ ਕਰੋ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀਆਂ ਲੋਹਾਂ ਤੇ ਬਿਠਾ ਕੇ ਸੀਸ ਦੇ ਵਿੱਚ ਤੱਤੀ ਰੇਤਾ ਪਾਈ ਜਾ ਰਹੀ ਹੈ ਤੇ ਉਹਨਾਂ ਸੀ ਨਹੀਂ ਸੀ ਉਚਾਰੀ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਿਹੜਾ ਸੀ ਉਹ ਕਿਸ ਤਰ੍ਹਾਂ ਉੱਥੇ ਜੰਗਲੇ ਦੇ ਵਿੱਚ, ਲੋਹੇ ਦੇ ਜੰਗਲੇ ਦੇ ਵਿੱਚ ਕਿੱਲਾ ਲਾ ਕੇ ਤੇ ਜਿਹੜਾ ਸੀ ਉਹ ਇੱਧਰ ਉੱਧਰ ਵੀ ਨਹੀਂ ਹੋ ਸਕਦੇ, ਉੱਥੇ ਰੱਖਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ। ਉਸ ਤੋਂ ਬਾਅਦ ਭਾਈ ਮਨੀ ਸਿੰਘ ਵਰਗੇ ਜਾਂ ਜਿੰਨੇ ਵੀ ਸਾਡੇ ਕੌਮ ਦੇ ਸ਼ਹੀਦ ਹੋਏ ਨੇ ਅੱਜ ਤੱਕ, ਕਿਸ ਤਰ੍ਹਾਂ ਉਹਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਮੇਰੀ ਇੱਕੋ ਇੱਕ ਬੇਨਤੀ ਹੈ ਕਿ ਕਿਸਾਨ ਵੀਰੋ, ਨੌਜਵਾਨੋ, ਸਭ ਤੋਂ ਪਹਿਲਾਂ ਅੱਗੇ ਅਸੀਂ ਲੱਗਣਾ ਜੇ। ਵੇਖਿਓ, ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਭਈ ਤੁਸੀਂ ਅੱਗੇ ਨਹੀਂ ਲੱਗਣਾ, ਸਾਨੂੰ ਤੁਹਾਡੀਆਂ ਬੜੀਆਂ ਲੋੜਾਂ ਨੇ। ਅਸੀਂ ਇਹ ਗੱਲ ਨਹੀਂ ਕਹਾਉਣੀ ਕਿ ਲੀਡਰ ਆਪ ਤਾਂ ਪਿੱਛੇ ਰਹਿ ਗਏ ਤੇ ਆਹ ਨੌਜਵਾਨਾਂ ਨੂੰ ਅੱਗੇ ਕਰਕੇ ਤੇ ਇਹ ਜਿਹੜੇ ਨੌਜਵਾਨ ਨੇ ਇਹਨਾਂ ਦਾ ਇਹਨਾਂ ਨੇ ਨੁਕਸਾਨ ਕਰਾਇਆ। ਮੇਰੀ ਬੇਨਤੀ ਹੱਥ ਜੋੜ ਕੇ ਕਿ ਨੌਜਵਾਨੋ, ਬਜ਼ੁਰਗੋ, ਤੁਸੀਂ ਪਿੱਛੇ ਰਹਿਣਾ, ਅਸੀਂ ਲੀਡਰ ਅੱਗੇ ਚੱਲਾਂਗੇ। ਇਹ ਵੇਖਾਂਗੇ ਨਾਕੇ ਕਿਸ ਤਰ੍ਹਾਂ ਚੱਲਦੇ ਨੇ। ਤੇ ਇੱਕੋ ਇੱਕ ਬੇਨਤੀ ਆ ਕਿ ਅੱਜ ਤੇਰਾਂ ਤਰੀਕ ਹੈ, ਹੁਣ ਨੌ ਦਸ ਦਾ ਟਾਈਮ ਹੈ, ਅਸੀਂ ਬਾਰਡਰਾਂ ਦੇ ਉੱਤੇ ਜਿਹੜਾ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਤੇ ਮੈਂ ਵੀ ਉੱਥੇ ਹੁਣ ਪਹੁੰਚ ਰਿਹਾ ਤੇ ਅਸੀਂ ਮੀਟਿੰਗ ਕਰਕੇ ਤੇ ਅੱਗੇ ਚੱਲਾਂਗੇ। ਅੱਗੇ ਅਸੀਂ ਹੋਵਾਂਗੇ, ਪਿੱਛੇ ਤੁਸੀਂ। ਫਿਰ ਵੇਖਾਂਗੇ ਇਸ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕਰ ਕੀ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।